ਸਾਹਿਬ, ਜਵਾਹਰਕੇ ਸਾਹਿਬ ਤੇ ਬਠਿੰਡਾ ਸਾਹਿਬ ਤੇ ਦਰਜਾ ਬਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ। ਆਪਾਂ ਸਾਰੇ ਸਤਿਕਾਰਤ ਹਸਤੀਆਂ ਇਕੱਠੀਆਂ ਹੋਈਆਂ, ਉਥੇ ਸੋਸ਼ਲ ਮੀਡੀਆ ਜਿਹੜਾ ਤੁਹਾਡੀ ਗੱਲ ਪੂਰੀ ਦੁਨੀਆ 'ਚ ਪਹੁੰਚਾ ਰਿਹਾ ਹੈ, ਪ੍ਰਿੰਟ ਮੀਡੀਆ ਤੇ ਅਖਬਾਰਾਂ ਦੇ ਵੀਰ ਤੇ ਸਮੁੱਚੀ ਤਪੇ ਦੀ ਪ੍ਰੈਸ, ਗੋਬਿੰਦ ਸਿੰਘ ਜੀ ਜੋ ਸੋਸ਼ਲ ਮੀਡੀਆ ਨੂੰ ਚਲਾ ਰਹੇ ਨੇ ਤੇ ਨਵਦੀਪ ਸਿੰਘ ਜੀ, ਅੱਜ ਆਪਾਂ ਇਕੱਠੇ ਹੋਏ ਆ। ਇਕੱਠੇ ਹੋਣ ਦਾ ਇੱਕ ਮਕਸਦ ਹੈ। ਕੀ ਮਕਸਦ ਹੈ? ਕਿ ਤੁਸੀਂ 19 ਮਈ ਨੂੰ ਆਪਣੇ ਭਵਿੱਖ ਦਾ ਫੈਸਲਾ 5 ਸਾਲ ਲਈ ਕਰਨ ਜਾ ਰਹੇ ਹੋ। ਤੁਸੀਂ ਆਪਣੇ ਭਵਿੱਖ ਦਾ ਫੈਸਲਾ 5 ਸਾਲ ਲਈ ਕਰਨ ਜਾ ਰਹੇ ਹੋ। ਤੁਹਾਡਾ ਇਸ ਹਲਕੇ ਦਾ ਮੈਂਬਰ ਪਾਰਲੀਮੈਂਟ 19 ਮਈ ਤੋਂ ਬਾਅਦ ਬਣ ਕੇ ਤੁਹਾਡੀ ਕਚਹਿਰੀ 'ਚ ਆ ਜਾਣਾ। ਅੱਜ ਆਪਾਂ ਇੱਥੇ ਇੱਕ ਵਿਚਾਰ ਲਈ ਇਕੱਠੇ ਹੋਏ ਆ ਕਿ ਤੁਹਾਡਾ ਨੁਮਾਇੰਦਾ ਕਿਹੋ ਜਿਹਾ ਹੋਵੇ। ਅੱਜ ਪਾਵਰ ਸਿਰਫ ਤੁਹਾਡੇ ਕੋਲ ਹੈ, ਨਾ ਅੱਜ ਪਾਵਰ ਕਿਸੇ ਚੀਫ ਮਿਨਿਸਟਰ ਦੇ ਕੋਲ ਹੈ, ਨਾ ਅੱਜ ਪਾਵਰ ਕਿਸੇ ਦਿੱਲੀ ਦੇ ਹੁਕਮਰਾਨ ਦੇ ਕੋਲ ਹੈ, ਨਾ ਅੱਜ ਪਾਵਰ ਨਰਿੰਦਰ ਮੋਦੀ ਦੇ ਕੋਲ ਹੈ, ਤੇ ਨਾ ਹੀ ਅੱਜ ਪਾਵਰ ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਤੇ ਬੀਜੇਪੀ ਜਿਹਨੂੰ ਲੁੱਟਿਆ ਕੁੱਟਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ, ਨਾ ਉਹਨਾਂ ਦੇ ਕੋਲ ਪਾਵਰ ਹੈ। ਅੱਜ ਸ਼ਕਤੀ ਸਿਰਫ ਆ ਜਿਹੜੀ ਸੰਗਤ ਬੈਠੀ ਹੈ ਇਹਦੇ ਕੋਲ ਹੈ। ਇਸ ਕਰਕੇ ਤੁਸੀਂ ਆਪਣੇ ਭਵਿੱਖ ਦਾ ਫੈਸਲਾ ਕਰਨਾ ਹੈ। ਸ਼ਕਤੀ ਇਸ ਕਰਕੇ ਹੈ ਕਿ ਤੁਸੀਂ ਸਾਡੇ ਜੱਜ ਵੀ ਹੋ, ਤੇ ਜੱਜ ਇਸ ਕਰਕੇ ਹੋ ਕਿ ਨੁਮਾਇੰਦਾ ਤੁਸੀਂ ਚੁਣਨਾ ਹੈ, ਤੇ ਸਾਡੇ ਵਕੀਲ ਵੀ ਹੋ, ਵਕੀਲ ਇਸ ਕਰਕੇ ਹੋ ਕਿ ਸਾਰੇ ਪਤਵੰਤੇ ਸੱਜਣਾ ਨੇ, ਸਾਰੇ ਲੀਡਰਾਂ ਨੇ ਤੁਹਾਡੀ ਕਚਹਿਰੀ ਚ ਆਉਣਾ। ਮਾਨ ਸਾਹਿਬ ਨੇ ਆ ਜਿਹੜੀਆਂ ਸੜਕਾਂ, ਅੱਗੇ ਐਮਪੀ ਸੜਕ ਨਹੀਂ ਬਣਾ ਸਕਦਾ ਸੀਗਾ। ਮਾਨ ਸਾਹਿਬ ਪਾਰਲੀਮੈਂਟ 'ਚ ਬੋਲਿਆ, ਵਾਜਪਾਈ ਉਹ ਤੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕਿਹਾ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਐਮਪੀ ਨੂੰ ਕੀ ਦੇ ਰਹੇ ਹੋ, ਐਮਪੀ ਕੁਝ ਕਰ ਹੀ ਨਹੀਂ ਸਕਦਾ। ਫਿਰ ਪ੍ਰਧਾਨ ਮੰਤਰੀ ਸੜਕ ਯੋਜਨਾ ਬਣੀ 1999 ਤੋਂ ਪਹਿਲਾਂ ਮੈਨੂੰ ਵਿਖਾ ਦਿਓ ਕੋਈ ਸੜਕ ਯੋਜਨਾ ਹੋਵੇ। ਹੁਣ ਇੱਕ ਐਮਪੀ ਜਿੰਨੀ ਮਰਜ਼ੀ ਸੜਕ ਵੱਡੀ ਬਣਾ ਸਕਦਾ। ਮਾਨ ਸਾਹਿਬ ਨੇ ਸੜਕਾਂ ਦਾ ਜਾਲ ਵਿਛਾਤਾ। ਮਾਨ ਸਾਹਿਬ ਨੇ ਪਾਰਲੀਮੈਂਟ 'ਚ ਹੁੰਦਿਆਂ ਹੋਇਆਂ ਸਾਡੇ ਵਪਾਰੀਆਂ ਲਈ ਸਾਡੇ ਕਾਰਖਾਨੇਦਾਰਾਂ ਲਈ ਇੱਕ ਸ਼ਤਾਬਦੀ ਗੱਡੀ ਚਲਾਈ ਕਿ ਤੜਕੇ ਬਠਿੰਡੇ ਤੋਂ ਚੱਲਿਆ ਕਰੇ, ਸ਼ਾਮ ਨੂੰ ਮਾਲਵੇ ਦੇ ਵਿੱਚ ਹੋ ਕੇ ਚਲੇ ਜਾਇਆ ਕਰੇ। ਇਹ ਮਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ। 6.5 ਲੱਖ ਤੁਹਾਡੇ ਨੌਜਵਾਨਾਂ ਨੂੰ ਅਮਰੀਕਾ ਕੈਨੇਡਾ 'ਚ ਪੱਕਾ ਕਰਾ ਕੇ ਤੁਹਾਡੇ ਸਾਰਿਆਂ ਦਾ ਜੀਵਨ ਪੱਧਰ ਉੱਚਾ ਚੱਕਣ ਦੀ ਗੱਲ ਮਾਨ ਸਾਹਿਬ ਨੇ ਕੀਤੀ। ਕਹਿਣ ਤੋਂ ਭਾਵ ਮਾਨ ਸਾਹਿਬ ਨੇ ਹਰੇਕ ਗੱਲ ਦੀ ਪਾਰਲੀਮੈਂਟ 'ਚ ਗੱਲ ਕੀਤੀ ਆ। ਸੋ ਜੇ ਤੁਸੀਂ ਆਪਣਾ ਨੁਮਾਇੰਦਾ ਭੇਜਣਾ ਪਾਰਲੀਮੈਂਟ ਦੇ ਵਿੱਚ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਲਈ ਅਸੀਂ ਬੇਨਤੀ ਕਰਦੇ ਹਾਂ, ਮੈਨੂੰ ਇੱਕ ਵੀ ਐਮਪੀ ਵਿਖਾ ਦਿਓ ਕਿਸੇ ਨੇ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕੀਤੀ ਹੋਵੇ। ਸਾਰੀ ਜ਼ਿੰਦਗੀ ਸਾਨੂੰ ਛੱਪੜਾਂ ਦੇ ਗ੍ਰਾਂਟਾਂ ਵਿੱਚ ਲੰਘਾ ਦਿੱਤੀ ਆ, ਸਾਰੀ ਜ਼ਿੰਦਗੀ ਸਾਡੀ ਗਲੀਆਂ ਨਾਲੀਆਂ ਵਿੱਚ ਲੰਘਾ ਦਿੱਤੀ ਆ। ਤੇ ਫਿਰ ਆ ਵੇਖੋ ਗੁਰਦੁਆਰਾ ਦੇ ਸਾਹਮਣੇ ਇੱਕ ਛੱਪੜ ਬਣਿਆ, ਕੀ ਬੁਰਾ ਹਾਲ ਹੈ, ਬਦਬੂ ਆ ਰਹੀ ਹੈ। ਸੰਧੂ ਕਲਾਂ ਦੇ ਵਿੱਚ ਵੇਖਿਆ, ਭਦੌੜ ਦੇ ਵਿੱਚ ਵੇਖਿਆ, ਛੱਪੜਾਂ ਦੀ ਬੜੀ ਹਾਲਤ ਮਾੜੀ ਹੈ, ਹਸਪਤਾਲਾਂ ਦੀ ਹਾਲਤ ਬੜੀ ਮਾੜੀ ਹੈ। ਤੇ ਫਿਰ ਮੈਨੂੰ ਦੱਸੋ, ਜੇ 70 ਸਾਲਾਂ 'ਚ ਕੋਈ ਬੰਦਾ ਛੱਪੜ ਨਹੀਂ ਬਣਾ ਸਕਿਆ ਤੇ ਫਿਰ ਤੁਹਾਡਾ ਜੀਵਨ ਪੱਧਰ ਕੀ ਉੱਚਾ ਹੋਊਗਾ? ਜੇ 70 ਸਾਲਾਂ 'ਚ ਸਾਡੀਆਂ ਗਲੀਆਂ ਤੇ ਸੜਕਾਂ ਨਾਲੀਆਂ ਨਹੀਂ ਬਣ ਸਕੀਆਂ ਤੇ ਫਿਰ ਤੁਹਾਡਾ ਜੀਵਨ ਪੱਧਰਾ ਕਿਵੇਂ ਉੱਚਾ ਹੋਊਗਾ? ਕਿਸੇ ਐਮਪੀ ਨੇ ਤੁਹਾਡੇ ਨੌਜਵਾਨਾਂ ਦੀ ਕਿਤੇ ਗੱਲ ਕੀਤੀ ਹੈ? ਕਦੇ ਬੀਬੀਆਂ ਦੀ ਗੱਲ ਕੀਤੀ ਹੈ? ਕਦੇ ਕਿਸੇ ਦੀ ਗੱਲ ਨਹੀਂ ਕੀਤੀ। ਕਦੇ ਕਿਸਾਨਾਂ ਦੀ ਗੱਲ ਕੀਤੀ ਹੈ? ਇਹਨਾਂ ਨੇ ਕਦੇ ਕਿਸੇ ਦੀ ਗੱਲ ਨਹੀਂ ਕੀਤੀ। ਇਸ ਕਰਕੇ ਇਹ ਪੈਸੇ ਨੂੰ ਹੜੱਪ ਕਰ ਜਾਂਦੇ ਰਹੇ ਨੇ। ਫਿਰ ਹੁਣ ਤੁਸੀਂ ਸੋਚਣਾ ਆਪਣਾ ਨੁਮਾਇੰਦਾ ਕਿਹੋ ਜਿਹਾ ਪਾਰਲੀਮੈਂਟ ਦੇ ਵਿੱਚ ਭੇਜਣਾ, ਇਹ ਪਾਵਰ ਤੁਹਾਡੇ ਕੋਲੇ ਆ।
ਸਿੰਘ ਜੀ ਮੌੜ ਮਕਸੂਤਾ, ਸਰਦਾਰ ਮੱਖਣ ਸਿੰਘ ਜੀ ਜਗਜੀਤਪੁਰਾ, ਸਰਦਾਰ ਬਾਬੂ ਸਿੰਘ।
ਸਤਿਕਾਰਯੋਗ ਸਟੇਜ ਤੇ ਵਿਰਾਜਮਾਨ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਭਦੌੜ ਹਲਕੇ ਦੀ ਸਮੁੱਚੀ ਸਾਧ ਸੰਗਤ, ਮੇਰੇ ਬਜ਼ੁਰਗ, ਮੇਰੀ ਮਾਵਾਂ ਤੇ ਭਦੌੜ ਦੀ ਨੌਜਵਾਨ ਫੌਜ, ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਜਿਹੜਾ ਇੱਕ ਬਜ਼ੁਰਗ ਹੈ, ਜਿਹੜੀ ਇੱਕ ਮਾਂ ਹੈ ਤੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਦੀ ਇੱਕੋ ਇੱਕ ਮੰਗ ਹੈ, ਕਈਆਂ ਮੰਗਾਂ ਦੀ ਭਵਿੱਖ ਹੈ, ਭਵਿੱਖ। ਉਹ ਸੋਚਦੇ ਨੇ ਕਿ ਜੇ ਆਪਾਂ ਦਿਹਾੜੀ ਕਰਦੇ ਹਾਂ, ਜੇ ਆਪਾਂ ਇੱਕ ਟੀਚਰ ਆ, ਜੇ ਆਪਾਂ ਇੱਕ ਕਿਸਾਨ ਹੈ, ਇੱਕ ਕਿਸਾਨ ਮਜ਼ਦੂਰ ਹੈ, ਇੱਕ ਵਪਾਰੀ ਆ, ਕਿਵੇਂ ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕੀਏ।
ਸਰਦਾਰ ਨਾਜਰ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬੱਸ ਲੈ ਕੇ ਸਿੰਘ ਪਹੁੰਚੇ ਨੇ। ਮੈਂ ਨਾ ਬੋਲੂੰਗਾ, ਪਹਿਲਾਂ ਜੈਕਾਰਾ ਇਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਜੀ ਆਇਆਂ ਕਹਿਣ ਲਈ ਛੱਡੀਏ। ਬੋਲੇ ਸੋ ਨਿਹਾਲ।
ਜਿਨ੍ਹਾਂ ਦੇ ਵਿੱਚ ਜਥੇਦਾਰ ਸਰਦਾਰ ਜੱਗਰ ਸਿੰਘ ਜੀ, ਜਥੇਦਾਰ ਸਰਦਾਰ ਮਹਿੰਦਰ ਸਿੰਘ ਜੀ।
ਸਤਿਕਾਰਯੋਗ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸ਼੍ਰੋਮਣੀ AkaliDal ਦੀ ਸਮੁੱਚੀ ਲੀਡਰਸ਼ਿਪ, ਸਰਦਾਰ ਜਸਕਰਨ ਸਿੰਘ ਜੀ, ਸਰਦਾਰ ਸੰਘੇੜਾ ਸਾਹਿਬ, ਸਰਦਾਰ ਗੁਰਸੇਵਕ ਸਿੰਘ ਜੀ, ਨੌਜਵਾਨ ਆਗੂ ਗੋਬਿੰਦ ਸਿੰਘ ਜੀ, ਹਲਕਾ ਭਦੌੜ ਦੇ ਬਹੁਤ ਸਤਿਕਾਰਯੋਗ ਸਮੂਹ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਬਹੁਤ ਵਿਸਥਾਰ 'ਚ ਬਹੁਤ ਸਿਆਣੇ ਢੰਗ ਨਾਲ ਸਰਦਾਰ ਜਸਕਰਨ ਸਿੰਘ ਜੀ ਨੇ, ਸਰਦਾਰ ਗੋਬਿੰਦ ਸਿੰਘ ਜੀ ਨੇ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਆਪਣੇ ਵਿਚਾਰ ਰੱਖੇ। ਬਹੁਤ ਸੰਖੇਪ 'ਚ 5-7 ਮਿੰਟ ਮੈਂ ਤੁਹਾਡੇ ਲੈਣਾ ਚਾਹੁੰਦਾ। ਮੈਂ ਇੱਕ ਬੇਨਤੀ ਕਰਾਂ ਕਿ ਅੱਜ ਜਿਹੜੀਆਂ ਸ਼ਖਸੀਅਤਾਂ, ਜਿਹੜੇ ਇਲਾਕੇ ਦੇ ਜ਼ਿੰਮੇਵਾਰ ਵੀਰ ਬਜ਼ੁਰਗ ਇੱਥੇ ਇਕੱਤਰ ਹੋਏ ਹਨ, ਉਹ ਸਾਰੇ ਇਹਨਾਂ ਗੱਲਾਂ ਤੋਂ, ਪੰਥ ਦੇ, ਪੰਜਾਬ ਦੇ ਭਵਿੱਖ ਤੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਨਾਲ ਜੁੜੇ ਹੋਏ ਹਨ ਅਤੇ ਸਰਦਾਰ ਮਾਨ ਸਾਹਿਬ ਦੇ ਸਾਰੇ ਜਿੱਤ ਲਈ ਦਿਨ ਰਾਤ ਇੱਕ ਕੰਮ ਕਰ ਰਹੇ ਹਨ। ਜਿਵੇਂ ਸਰਦਾਰ ਜਸਕਰਨ ਸਿੰਘ ਕਹਿ ਰਹੇ ਸਨ ਕਿ ਤੁਸੀਂ ਵਕੀਲ ਵੀ ਹੋ, ਆਪਾਂ ਲੋਕਾਂ ਦੇ ਵਿੱਚ ਵੀ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਆਪਣੇ ਵਿਚਾਰ ਰੱਖਣੇ ਹਨ, ਆਪਣਾ ਪੱਖ ਰੱਖਣਾ ਹੈ। ਉਹ ਕੁਝ ਵਿਚਾਰਾਂ ਆਪਾਂ ਸਾਂਝੀਆਂ ਤੁਹਾਡੇ ਨਾਲ ਕਰਨੀਆਂ ਹਨ। ਇੱਕ ਬੇਨਤੀ ਮੈਂ ਕਰਾਂ ਕਿ ਪੰਜਾਬ ਦੀ ਇਹ ਧਰਤੀ, ਇੱਕ ਕਵੀ ਨੇ ਕਿਹਾ ਕਿ ਸਾਰੇ ਦੇਸ਼ਾਂ ਦੇ ਵਿੱਚੋਂ ਪੰਜਾਬ ਸੋਹਣਾ ਦੇਸ਼ ਹੈ। ਸਾਰੇ ਜਿਵੇਂ ਉਹਨੇ ਫੁੱਲ, ਗੁਲਾਬ ਦੇ ਫੁੱਲ ਨਾਲ ਤੁਲਨਾ ਕੀਤੀ ਕਿ ਗੁਲਾਬ ਦਾ ਫੁੱਲ ਸਾਰੇ ਫੁੱਲਾਂ 'ਚ ਸੋਹਣਾ, ਇਸੇ ਤਰ੍ਹਾਂ ਪੰਜਾਬ ਸਾਰੇ ਦੇਸ਼ਾਂ 'ਚ ਸੋਹਣਾ ਦੇਸ਼ ਹੈ। ਖਾਲਸਾ ਜੀ, ਮੈਂ ਬੇਨਤੀ ਕਰ ਰਿਹਾ ਸੀ ਕਿ ਆਪਾਂ ਸਰਦਾਰ ਮਾਨ ਸਾਹਿਬ ਦਾ ਕਿਹੜਾ ਹੋਰ ਇਮਤਿਹਾਨ ਲੈਣਾ ਚਾਹੁੰਦੇ ਆ, ਜਿੱਥੇ ਇਹਨਾਂ ਨੇ ਕਦੇ ਕਿਤੇ ਢਿੱਲ ਨਹੀਂ ਵਿਖਾਈ। ਅੱਜ ਨੌਜਵਾਨ ਅਵਸਥਾ 'ਚੋਂ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਪਹੁੰਚ ਚੁੱਕੇ ਹਨ। ਜੇ KPS Gill ਤੋਂ ਜਦੋਂ ਕੋਈ ਉੱਚੀ ਸਾਹ ਨਹੀਂ ਕੱਢਦਾ ਜੀ ਪੰਜਾਬ ਦੀ ਧਰਤੀ ਤੇ, ਬੇਅੰਤ ਸਿੰਘ ਜਿਹੜਾ ਬੁੱਚੜ ਦੀ ਹਕੂਮਤ ਸਮੇਂ ਮਨੁੱਖਾਂ ਦੇ ਅਧਿਕਾਰਾਂ ਦਾ ਘਾਣ ਹੋ ਰਿਹਾ ਸੀ, ਕੋਈ ਉੱਚੀ ਸਾਹ ਨਹੀਂ ਲੈਂਦਾ ਸੀ, ਜੇ ਕੋਈ ਸਾਹ ਲੈਂਦਾ ਸੀ ਉਹਦਾ ਕਤਲ ਕਰ ਦਿੱਤਾ ਜਾਂਦਾ ਸੀ। ਉਸ ਸਮੇਂ ਜੇ ਕੋਈ ਉਸ ਵਗਦੀ ਹਵਾ 'ਚ ਉਸ ਅੱਗ ਦੇ ਵਿਰੁੱਧ ਖੜਾ ਹੋਇਆ, ਉਹ ਸਰਦਾਰ ਮਾਨ ਸਨ। ਜਾਣਿਆ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਡੇ ਸਾਰੇ ਚਰਨਾਂ 'ਚ ਤੁਹਾਡਿਆਂ ਦੇ ਬੇਨਤੀ ਕਰਨੀ ਚਾਹੁੰਦਾ ਕਿ ਆਓ ਆਪਾਂ ਸੰਗਰੂਰ ਦੀ ਧਰਤੀ ਤੋਂ ਇੱਕ ਨਵੇਂ ਇਨਕਲਾਬ ਦਾ, ਇੱਕ ਨਵੀਂ ਲਹਿਰ ਦਾ ਆਰੰਭ ਕਰੀਏ, ਕਿਉਂਕਿ ਪਿਛਲੀਆਂ ਲਹਿਰਾਂ ਦੇ ਵਿੱਚ ਵੀ ਭਾਵੇਂ ਉਹ ਸਰਬੱਤ ਖਾਲਸਾ ਸੀ, ਜਿੱਥੇ ਇੱਕ ਬਲਾਤਕਾਰੀ ਨੂੰ ਜੇਲ੍ਹ ਦੇ ਵਿੱਚ ਅੱਜ ਹਵਾ ਖਾਣੀਆਂ ਪਈਆਂ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਬਰਗਾੜੀ ਮੋਰਚਾ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਮੈਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਹਾ, ਇਸ ਕਰਕੇ ਮੈਂ ਤੁਹਾਡੇ ਪਿਛੋਕੜ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਜੇ ਆਪਾਂ ਪੰਜਾਬ ਤੇ ਸਿੱਖ ਇਤਿਹਾਸ ਦੇ ਵਿੱਚ ਪੜ੍ਹੀਏ ਤੇ ਨਾਂ ਜ਼ਿਆਦਾ ਆਉਂਦੇ ਹੈ ਮਾਝੇ ਦੇ ਤੇ ਦੁਆਬੇ ਦੇ, ਪਰ ਮਾਲਵੇ ਦੇ ਘੱਟ ਆਉਂਦੇ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਉਸ ਵਕਤ ਸਿੱਖਾਂ ਨੇ, ਬਾਬਾ ਦੀਪ ਸਿੰਘ ਨੇ ਉਸ ਦਾ ਮੁਕਾਬਲਾ ਕੀਤਾ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 1984 ਫੌਜਾਂ ਦਾ ਮੁਕਾਬਲਾ ਕੀਤਾ ਕਿ ਅਸੀਂ ਸਿੱਖ ਖਤਮ ਕਰ ਦੇਣੇ ਹੈ। ਸਿੱਖ ਸਾਡੇ ਜੰਗਲਾਂ ਦੇ ਵਿੱਚ ਚਲੇ ਗਏ, ਮਾਲਵੇ ਤੋਂ ਰਾਜਸਥਾਨ ਚਲੇ ਗਏ ਔਰ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਬਚਾਈਆਂ। ਪਰ ਜਦੋਂ ਦਰਬਾਰ ਸਾਹਿਬ ਦੇ ਉੱਤੇ ਅਹਿਮਦ ਸ਼ਾਹ ਨੇ ਹਮਲਾ ਕੀਤਾ ਤਾਂ ਸਿੱਖਾਂ ਦੀ ਅਣਖ ਉੱਠ ਪਈ। ਉਹਨਾਂ ਨੇ ਫੇਰ ਅਫਗਾਨੀਆਂ ਦਾ ਪਿੱਛਾ ਕੀਤਾ, ਜੰਗਲਾਂ ਚੋਂ ਨਿਕਲੇ ਆਏ ਔਰ ਆਪਣੇ ਹਥਿਆਰ ਉਹਨਾਂ ਨੇ ਫੜ ਲਏ। ਅਫਗਾਨ ਫੌਜਾਂ ਦਾ ਇਹੋ ਜਿਹਾ ਮੁਕਾਬਲਾ ਕੀਤਾ ਕਿ ਇੱਧਰ ਮਾਲਵੇ ਨੂੰ ਆਉਂਦਿਆਂ ਆਉਂਦਿਆਂ ਕੁੱਪ ਦੇ ਵਿੱਚ, ਤੁਹਾਡਾ ਜ਼ਿਲ੍ਹਾ ਸੰਗਰੂਰ ਬਰਨਾਲੇ ਦੇ ਵਿੱਚ ਪਹਿਲੀ ਲੜਾਈ ਹੋਈ, ਜਿਹਦੇ ਵਿੱਚ ਅਫਗਾਨੀ ਤੇ ਮੁਗਲ ਫੌਜਾਂ ਬੜੇ ਤਾਦਾਦ ਦੇ ਵਿੱਚ ਮਾਰੀਆਂ ਗਈਆਂ। ਸਾਡਾ ਵੀ ਨੁਕਸਾਨ ਤੁਹਾਡੇ ਬਜ਼ੁਰਗਾਂ ਦਾ ਹੋਇਆ, ਪਰ ਫੈਸਲਾ ਕੁਨ ਲੜਾਈ ਨਾ ਹੋ ਸਕੀ। ਇਸ ਕਰਕੇ ਅਫਗਾਨ ਦੀ ਫੌਜ ਤੁਹਾਡੇ ਹਲਕੇ ਤੋਂ ਵਧਣ ਲੱਗੀ। ਆਖਰੀ ਮੁਕਾਬਲਾ ਹੋਇਆ ਪਿੰਡ ਗਹਿਲਾਂ ਦੇ ਵਿੱਚ, ਜਿਹੜਾ ਤੁਹਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੈ।
ਉੱਥੇ ਅਫਗਾਨ ਫੌਜ ਨੂੰ ਤੁਹਾਡੇ ਬਜ਼ੁਰਗਾਂ ਨੇ ਖਤਮ ਕਰਤਾ, ਜਿਨ੍ਹਾਂ ਨੇ ਸੋਚਿਆ ਕਿ ਮਾਲਵੇ ਦੇ ਵਿੱਚ ਪੜ੍ਹਾਈ ਲਿਖਾਈ ਹੈ ਨਹੀਂ, ਮਸਤੂਆਣੇ ਦੇ ਵਿੱਚ ਪੜ੍ਹਾਈ ਦਾ ਕੇਂਦਰ ਉਹਨਾਂ ਨੇ ਸ਼ੁਰੂ ਕੀਤਾ। ਜਦੋਂ ਮੈਂ ਤੁਹਾਡਾ ਐਮਪੀ ਸੀ, ਮੈਂ ਬੜੀ ਕੋਸ਼ਿਸ਼ ਕੀਤੀ ਕਿ ਮਸਤੂਆਣਾ ਜਿਹੜਾ ਬਾਬਾ ਅਤਰ ਸਿੰਘ ਨੇ ਤੁਹਾਨੂੰ ਦਿੱਤਾ, ਇੱਥੇ ਯੂਨੀਵਰਸਿਟੀ ਬਣ ਜਾਵੇ। ਬਹੁਤ ਜ਼ੋਰ ਲਾਇਆ ਪਰ ਮੇਰੀ ਕਾਮਯਾਬੀ ਨਹੀਂ ਹੋਈ। ਪਰ ਇੱਕ ਚੀਜ਼, ਜਿਹੜਾ ਕੈਂਸਰ ਦਾ ਹਸਪਤਾਲ ਸੰਗਰੂਰ ਦੇ ਵਿੱਚ ਬਣਿਆ, ਉਹਦੇ ਲਈ ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ। ਜਦੋਂ ਤੁਸੀਂ ਅਗਲਾ ਮੈਥੋਂ ਐਮਪੀ ਚੁਣਿਆ ਸਿੰਗਲਾ, ਉਸ ਨੇ ਉਸ ਹਸਪੀਟਲ ਨੂੰ ਪੂਰਾ ਕਰਤਾ। ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟਾਂ ਭੇਜੀਆਂ, ਮੁਸਲਮਾਨਾਂ ਦੇ ਕਬਰਸਤਾਨਾਂ ਦੀ ਚਾਰ ਦੀਵਾਰੀ ਬਣਾਤੀ ਹੈ। ਜਿਹੜੇ ਸਾਡੇ ਹਿੰਦੂ ਵੀਰ ਹੈ, ਉਹਨਾਂ ਦੀ ਗਊਆਂ ਦੇ ਲਈ ਗਊਸ਼ਾਲਾ ਬਣਾਤੀ। ਮੈਂ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਤੇ ਹਕੂਮਤ ਨੂੰ ਕਿਹਾ ਸੀ ਕਿ ਤੁਸੀਂ ਹਿੰਦੂ ਪੂਜਾ ਕਰਦੇ ਹੋ ਗਊ ਦੀ, ਤੁਸੀਂ ਗਊਆਂ ਨੂੰ ਗਊਸ਼ਾਲਾ ਦੇ ਵਿੱਚ 1-100 ਰੁਪਈਆ ਪ੍ਰਤੀ ਗਊ ਦਿਓ, ਜਿਹਦੇ ਨਾਲ ਗਊਆਂ ਅੰਦਰ ਸ਼ਾਲਾ 'ਚ ਚਲੀਆਂ ਜਾਣ ਤੇ 100 ਰੁਪਏ ਰੋਜ਼ ਦੇ ਜ਼ਿਮੀਂਦਾਰਾਂ ਤੋਂ ਪੱਠੇ ਤੇ ਤੂੜੀ ਆਉਣ। ਇਹਦੇ ਨਾਲ ਇਹ ਅਵਾਰਾ ਗਾਵਾਂ ਘੁੰਮਣ ਤੋਂ ਖਤਮ ਹੋ ਜਾਣੀਆਂ ਸੀ। ਪਰ ਇਹ ਜਿਹੜੇ ਲੋਕ ਹੈ ਕੱਟੜਵਾਦੀ ਹਿੰਦੂਤਵਾ ਦੇ, ਇਹ ਬਿਲਕੁਲ ਸਾਨੂੰ ਭੜਕਾ ਦਿੰਦੇ ਆ, ਇਹ ਚੀਜ਼ ਨੂੰ ਸਾਂਭਦੇ ਨਹੀਂ ਹੈ। ਉਸ ਤੋਂ ਇਲਾਵਾ ਸਾਰੇ ਜਿੱਥੇ ਜਿੱਥੇ ਗਊਸ਼ਾਲਾ ਬਣਨੀ ਚਾਹੀਦੀ ਸੀ, ਮੈਂ ਬਣਵਾਤੀ। ਤੇ ਮੈਂ ਕਿਹਾ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ ਉਹ ਖਤਮ ਹੋ ਜਾਊਗਾ ਜੇ ਗਊਸ਼ਾਲਾ ਬਣ ਜਾਣ। ਸਾਧ ਸੰਗਤ ਜੀ, ਹੁਣ ਦੇਖੋ 1992 ਦੇ ਵਿੱਚ ਇਹ ਬੀਜੇਪੀ ਤੇ ਆਰਐਸਐਸ ਕਾਂਗਰਸ ਨਾਲ ਮਿਲੀ ਹੋਈ ਸੀ। ਇਹਨਾਂ ਨੇ ਮੁਸਲਮਾਨਾਂ ਦੀ ਬਬਰੀ ਮਸਜਿਦ ਢਾਤੀ। ਇਹਨਾਂ ਨੇ ਕਿਹਾ ਕਿ ਬਬਰੀ ਮਸਜਿਦ ਦੇ ਉੱਤੇ ਅਸੀਂ ਮੰਦਿਰ ਬਣਾਵਾਂਗੇ। ਜਿਹੜੇ ਸਾਡੇ ਹਿੰਦੂ ਵੀਰ ਸੀ ਹਿੰਦੁਸਤਾਨ ਦੇ, ਉਹਨਾਂ ਨੇ ਇਹਨਾਂ ਨੂੰ ਦੱਬ ਕੇ ਵੋਟਾਂ ਪਾਈਆਂ। ਵਾਜਪੇਈ ਨੂੰ 5 ਸਾਲ ਦੇ ਲਈ ਪ੍ਰਾਈਮ ਮਿਨਿਸਟਰ ਬਣਾ ਕੇ ਰੱਖਿਆ, ਉਸ ਨੇ ਕੋਈ ਮੰਦਰ ਮੁੰਦਰ ਨਹੀਂ ਬਣਾਇਆ। ਫਿਰ ਆ ਜਿਹੜਾ ਮੋਦੀ ਹੈ, ਇੰਨੇ ਵਾਅਦੇ ਕੀਤੇ ਕਿ ਇੱਥੇ ਮੈਂ ਰਾਮ ਮੰਦਿਰ ਬਣਾ ਦੂੰਗਾ, ਹੁਣ ਇਹਦੇ 5 ਸਾਲ ਖਤਮ ਹੋ ਗਏ ਹੈ, ਕੋਈ ਮੰਦਿਰ ਮੁੰਦਰ ਨਹੀਂ ਬਣਿਆ ਹੈਗਾ। ਤੋਂ ਮੇਰਾ ਮਤਲਬ ਹੈ ਇਹਨਾਂ ਦੇ ਜਿਹੜੇ ਧਾਰਮਿਕ ਵਾਅਦੇ ਹੈ, ਇਹ ਵੀ ਆਪਣੀ ਕੌਮ ਨੂੰ ਝੂਠੇ ਕਰਦੇ ਹੈ। ਚੀਜ਼ ਮੈਂ ਕਹਿ ਸਕਦਾ ਕਿ ਇਮਾਨਦਾਰੀ ਦੇ ਨਾਲ ਤੁਹਾਡੀ ਸੇਵਾ 5 ਸਾਲ ਮੈਂ ਕੀਤੀ ਹੈ। ਤੁਹਾਡੇ ਸਾਰੇ ਪਿੰਡਾਂ ਦੇ ਜਿਹੜੇ ਰੰਗਰੇਟੇ ਸਿੱਖ ਹੈ, ਉਹਨਾਂ ਦੀਆਂ ਧਰਮਸ਼ਾਲਾ ਬਣਾਤੀਆਂ, ਜਿਹੜੇ ਦਰਵਾਜ਼ੇ ਵਾਲੇ ਹੈ ਟੁੱਟੇ ਹੋਏ ਸੀਗੇ ਉਹ ਨਵੇਂ ਬਣਵਾਤੇ, ਤੁਹਾਡਾ ਵਿਰਸਾ ਕਾਇਮ ਰੱਖਿਆ। ਸੋ ਮੈਂ ਆਸ ਕਰਦਾ ਕਿ 19 ਮਈ ਨੂੰ ਵੋਟਾਂ ਪੈਣੀਆਂ ਤੇ ਤੁਸੀਂ ਵੱਧ ਚੜ੍ਹ ਕੇ ਇੱਕ ਵਾਰੀ ਫੇਰ ਤੁਸੀਂ ਮੈਨੂੰ ਮੌਕਾ ਦਿਓਗੇ, ਜਿਹਦੇ ਨਾਲ ਜਿਹੜੀ ਬੇਰੁਜ਼ਗਾਰੀ ਹੈ, ਮੋਦੀ ਨੇ ਕਿਹਾ ਸੀ 1 ਕਰੋੜ ਨੌਜਵਾਨਾਂ ਨੂੰ ਮੈਂ ਨੌਕਰੀਆਂ ਦਊਂਗਾ, ਰੋਜੀ ਦਊਂਗਾ। ਤੁਸੀਂ ਦੱਸੋ ਕਿ ਸਾਡੇ ਪੰਜਾਬ ਦੇ ਵਿੱਚੋਂ ਕਿਸੇ ਨੂੰ ਰੋਜੀ ਮੋਦੀ ਨੇ ਦਿੱਤੀ ਹੈ? ਇਹਨਾਂ ਨੇ ਜਿਹੜੀ ਨਸ਼ੇਬੰਦੀ ਕਰਨੀ ਸੀ, ਮੈਂ ਉਹਦੇ ਲਈ ਵੀ SSP ਬਰਨਾਲੇ ਨੂੰ ਗ੍ਰਾਂਟ ਦਿੱਤੀ ਕਿ ਇੱਥੇ ਕੇਂਦਰ ਖੋਲ੍ਹ ਦਿਓ। ਮੇਰੇ ਜਾਣ ਤੋਂ ਪਿੱਛੋਂ ਉਹ ਕੇਂਦਰ ਸਾਨੂੰ ਦਿਖਦਾ ਹੀ ਨਹੀਂ ਹੈ ਕਿ ਕਿੱਥੇ ਖੁੱਲਿਆ, ਮੇਰੇ ਪੈਸਾ ਕਿੱਥੇ ਗਿਆ। ਇੱਕੋ ਗੱਲ ਦੇ ਵਿੱਚ ਮੈਂ ਦੱਸ ਸਕਦਾ ਕਿ ਜਿੱਥੇ ਮੈਂ ਪੈਸਾ ਤੁਹਾਨੂੰ ਦਿੱਤਾ ਸਾਰਾ ਲੱਗਿਆ, ਪਰ ਜਿਹੜਾ ਨਸ਼ੇ ਦੇ ਵਿਰੋਧ ਦੇ ਵਿੱਚ ਕੇਂਦਰ ਖੋਲ੍ਹਿਆ ਸੀ ਉਹਦਾ ਮੈਨੂੰ ਪਤਾ ਨਹੀਂ ਲੱਗਿਆ ਕਿ ਉਹ ਚੱਲਿਆ ਕਿ ਨਹੀਂ, ਉਹ ਵਿੱਚ ਹੀ ਹੜੱਪ ਕਰ ਗਏ ਜਦੋਂ ਮੈਂ MP ਤੋਂ ਹਟ ਗਿਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਪਾਰਟੀ ਦੇ ਲਈ ਜਿਹੜੀ ਨੋਟਬੰਦੀ ਹੋਈ ਹੈ, GST ਹੋਇਆ, ਆਪਣੀਆਂ ਬੀਬੀਆਂ ਮੈਂ ਦੇਖੀਆਂ ਜਿਹੜੇ ਭੜੋਲੇ ਦੇ ਵਿੱਚ ਆਪਣੇ ਪੈਸੇ ਰੱਖਦੀਆਂ, ਜਮ੍ਹਾਂ ਕਰਦੀਆਂ ਵਿਚਾਰੀਆਂ, ਕਿਸੇ ਮੁਸੀਬਤ ਦੇ ਦਿਨ ਦੇ ਵਿੱਚ ਉਹ ਵੀ ਨੋਟਬੰਦੀ ਦੇ ਨਾਲ ਪੈਸਾ ਖਤਮ ਹੋ ਗਿਆ ਸੀ। ਪਰ ਤੁਸੀਂ ਵੋਟ ਨਹੀਂ ਬਾਅਦ ਚ ਪਾਈ, ਤਪੇ ਦੇ ਵਿੱਚੋਂ GT road ਨਿਕਲ ਜਾਂਦੀ ਨਾ, ਇੱਥੇ ਬਹੁਤ ਭਾਰੀ ਉੱਨਤੀ ਹੋਣੀ ਸੀ ਸਾਰੇ ਇਲਾਕੇ ਦੀ। ਬੰਬੇ ਤੋਂ, ਕਲਕੱਤੇ ਤੋਂ ਟਰੱਕ ਇੱਧਰ ਦੀ ਲੰਘਣੇ ਸੀਗੇ, ਸਾਰਾ ਕੁਝ ਹੋਣਾ ਸੀਗਾ, ਪਰ ਉਸ ਤੋਂ ਬਾਅਦ ਕਿਸੇ ਨੇ ਕੁਝ ਕੀਤਾ ਹੀ ਨਹੀਂ ਹੈਗਾ। ਜੋ ਕੁਝ ਹਾਂ,
ਮਾਨ ਸਾਹਿਬ, ਹੁਣ ਇਲੈਕਸ਼ਨ ਦਾ ਟਾਈਮ ਆ, ਤੁਸੀਂ ਇਲੈਕਸ਼ਨ ਦੇ ਟਾਈਮ 'ਚ ਵੇਚ ਰਹੇ ਹੋ। ਕਹਿੰਦੇ ਲੋਕ ਪਹਿਲਾਂ ਮਾਨ ਸਾਹਿਬ ਇੱਥੋਂ ਗਾਇਬ ਰਹੇ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਕਿੱਥੇ ਗਾਇਬ ਰਿਹਾ? ਮੈਂ ਤਾਂ ਵਿੱਚ ਰਿਹਾ, ਮੈਂ ਨਹੀਂ ਗਾਇਬ ਰਿਹਾ।
ਵੀ ਇਲਾਕੇ ਦੇ ਵਿੱਚ।
ਇਲਾਕੇ 'ਚ ਮੈਂ ਪੂਰਾ ਆਇਆ, ਢਿਲਵਾਂ ਵੀ ਆਇਆ, ਤੁਹਾਡੇ ਇਲਾਕੇ ਦੇ ਵਿੱਚ ਵੀ ਆਇਆ। ਉਸ ਤੋਂ ਬਾਅਦ ਵੀ ਮੈਂ ਦੇਖਿਆ ਕਿ ਜਿਹੜੇ ਸਰਦਾਰ ਭਦੌੜ ਦੇ, ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਬਹੁਤੀਆਂ ਸੀਗੀਆਂ, ਉਹ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿੱਤ ਗਏ ਸੀਗੇ ਤੇ ਉਹ ਫਿਰ ਜਿਹੜੇ ਜ਼ਿਮੀਂਦਾਰਾਂ ਨੂੰ ਅਲਾਟ ਹੋਈਆਂ ਸੀਗੀਆਂ ਉਹਨਾਂ ਤੋਂ ਖੋਹਣਾ ਚਾਹੁੰਦੇ ਸੀਗੇ, ਪਰ ਮੈਂ ਨਹੀਂ ਹੋਣ ਦਿੱਤਾ। ਤੁਸੀਂ ਦੱਸੋ, ਜੇ ਮੈਂ ਗੈਰ ਹਾਜ਼ਰ ਰਿਹਾ ਤਾਂ ਕਿਹੜਾ ਕੰਮ ਹੈ ਜਿਹੜਾ ਨਹੀਂ ਕੀਤਾ ਮੈਂ?
ਨਹੀਂ, ਸਾਡੇ ਇਲਾਕੇ ਦੇ ਐਮਪੀ ਨੇ ਕੁਝ ਨਹੀਂ ਕੀਤਾ, ਉਹਦੇ ਵਿਰੋਧ ਦੇ ਵਿੱਚ ਤੁਸੀਂ ਆਏ ਨਹੀਂ ਸੀ, ਉਹਦੇ ਬਾਰੇ ਪੁੱਛਣਾ ਸੀ।
ਇਹ ਉਹਦੇ ਵਿਰੋਧ ਦੇ ਵਿੱਚ ਮੈਂ ਕੀ ਕਰਦਾ ਹੈਗਾ? ਮੈਂ ਆਇਆ, ਵਿਸ਼ਵਾਸ ਰੱਖੋ, ਮੈਂ ਇੱਥੇ ਹੀ ਰਿਹਾ, ਮੇਰਾ ਦਿਲ ਇੱਥੇ ਹੀ ਹੈ, ਹੁਣ ਵੀ ਦਿਲ ਇੱਥੇ ਹੈ।
ਤੇ ਹੁਣ ਦੀ ਰਣਨੀਤੀ ਕੀ ਹੈ ਜੀ ਇਲੈਕਸ਼ਨ ਨੂੰ ਲੈ ਕੇ, ਕਿਹੜੇ ਮੁੱਦਿਆਂ ਤੇ ਆਪਾਂ ਚੋਣ ਲੜ ਰਹੇ ਹਾਂ?
ਮੈਂ ਦੱਸ ਤਾਂ ਦਿੱਤਾ, ਹੁਣ ਸਾਰੀ ਰਮਾਇਣ ਦੀ ਕਥਾ ਕਰਤੀ ਹੈ, ਹੁਣ ਤੁਸੀਂ ਪੁੱਛਦੇ ਹੋ ਸੀਤਾ ਕੌਣ ਸੀਗੀ? ਹਾਂ,
ਮਾਨ ਸਾਹਿਬ, ਇੱਕ ਹੈਗਾ ਅੱਜ ਜਿਹੜਾ ਬਹੁਤ ਵੱਡੇ, ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਨੇ ਤੁਹਾਡਾ ਇੱਕ ਯਾਨੀ ਕਿ 3-4 ਕਿਲੋਮੀਟਰ ਦੇ ਵੱਡੇ ਕਾਫਲੇ ਨਾਲ ਸਵਾਗਤ ਕੀਤਾ, ਨਿੱਘਾ ਸਵਾਗਤ।
ਅੱਛਾ,
ਕੀ ਕਹਿਣਾ ਚਾਹੁੰਦੇ ਸਰ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ?
ਬਸ ਹੁਣ ਨੌਜਵਾਨ ਉੱਠ ਪਏ ਹੈ, ਕਿਉਂ ਕਰਕੇ ਉਹਨਾਂ ਨੂੰ ਸਮਝ ਆ ਗਈ ਹੈ ਕਿ ਨਾ ਤਾਂ ਕਾਂਗਰਸ, ਨਾ ਬੀਜੇਪੀ, ਨਾ ਹੋਰ ਪਾਰਟੀ ਇਹਨਾਂ ਦਾ ਸਾਥ ਦੇ ਸਕਦੀ ਹੈ। ਸਿਰਫ ਸ਼੍ਰੋਮਣੀ AkaliDal ਅੰਮ੍ਰਿਤਸਰ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਰਿਹਾ, ਜਿਨ੍ਹਾਂ ਨੇ 6 ਲੱਖ ਦੇ ਕਰੀਬ ਬਾਹਰ ਦੇ ਮੁਲਕਾਂ ਦੇ ਵਿੱਚ ਨੌਜਵਾਨ ਵਸਾਤੇ ਹੈ, ਉਹਨਾਂ ਦੇ ਘਰ ਬਣਵਾਤੇ ਹੈ, ਉਹਨਾਂ ਨੇ ਜਿਹੜਾ ਪੈਸਾ ਇੱਥੇ ਭੇਜਿਆ, ਤੁਹਾਨੂੰ ਪਤਾ ਹੈਗਾ ਕਿ ਇਹ ਸਾਡੀ ਜਿਹੜੀ ਮਾਲੀ ਹਾਲਤ ਹੈ ਵਿਗੜ ਗਈ ਹੈ ਤੇ ਕਿਸੇ ਕੋਲੇ ਪੈਸਾ ਨਹੀਂ ਰਿਹਾ। ਪਰ ਜਿਹੜੇ ਘਰ ਬਣ ਰਹੇ ਹੈ ਨਵੇਂ, ਉਹ ਕਿੱਥੋਂ ਬਣ ਰਹੇ ਹੈ? ਜਿਹੜੇ ਮਿਸਤਰੀ ਲੱਗੇ ਹੋਏ ਹੈ, ਮਜ਼ਦੂਰਾਂ ਨੂੰ ਰੋਜੀ ਮਿਲ ਰਹੀ ਹੈ, ਉਹ ਤਾਂ ਉਹੀ 6 ਲੱਖ ਜਿਹੜੇ ਬਾਹਰ ਭੇਜਦੇ ਹੈ, ਕਮਾ ਰਹੇ ਹੈ, ਉਹਨਾਂ ਦੇ ਸਿਰ ਦੇ ਉੱਤੇ ਰੋਜੀ ਸਾਰੀ ਚੱਲ ਰਹੀ ਹੈ। ਹੁਣ ਤੁਸੀਂ ਕਹਿੰਦੇ ਹੋ ਮੈਂ ਕੱਖ ਨਹੀਂ ਕੀਤਾ ਹੈਗਾ।
ਹੁਣ ਤਾਂ ਪਾਰਟੀਆਂ ਇਹ ਗੱਲ ਕਹਿੰਦੀਆਂ ਜੀ, ਬੀਜੇਪੀ, AkaliDal, ਕਾਂਗਰਸ ਵੀ ਸਿਰਫ AkaliDal ਅੰਮ੍ਰਿਤਸਰ ਆ ਜਿਹੜੀ ਉਹ ਆਪਦੀ ਹੋਂਦ ਬਚਾਉਣ ਲਈ ਚੋਣ ਲੜੂ।
ਉਹ ਜੋ ਮਰਜ਼ੀ ਕਹਿ ਦੇਣ ਜੀ, ਪਰ ਅਸੀਂ ਜੰਗ ਨਹੀਂ ਲੱਗਣ ਦੇਣਾ। ਦੇਖੋ, ਤੁਹਾਡਾ ਬੇੜਾ ਗਰਕ ਨਹੀਂ ਹੋਣ ਦੇਣਾ। ਬੇਸ਼ੱਕ ਬਹੁ ਗਿਣਤੀ ਕਹਿੰਦੀ ਹੈ ਜੰਗ ਲਾ ਲਓ, ਉੱਧਰੋਂ ਮੁਸਲਮਾਨ ਵੀ ਕਹਿੰਦੇ ਆ ਕਿ ਝੜਪ ਦਿਓ, ਪਰ ਵਿੱਚ ਅਸੀਂ ਸਿੱਖ ਖੜ੍ਹੇ ਆ, ਨਾ ਅਸੀਂ ਹਿੰਦੂ ਹੈ ਨਾ ਮੁਸਲਮਾਨ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਜੰਗ ਲੱਗ ਗਿਆ, ਬਰਬਾਦੀ ਹੋ ਜੂਗੀ ਸਾਰਿਆਂ ਦੀ, ਕਿਸੇ ਨੇ ਨਹੀਂ ਬਚਣਾ ਹੈਗਾ।
ਇੱਕ ਜਿਹੜਾ ਗੱਠਜੋੜ ਹੋ ਰਿਹਾ ਪਾਰਟੀਆਂ ਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਤੁਸੀਂ ਇਸ
ਜਿਵੇਂ ਟਕਸਾਲੀ AkaliDal ਨੇ ਆਪ ਦੇ ਨਾਲ ਕੀਤਾ ਗਾ।
ਉਹ ਮੈਂ ਦੱਸ ਤਾਂ ਦਿੱਤਾ, ਇਹ ਕਹਿੰਦੇ ਸੀ ਮਾਣ ਨਹੀਂ ਹੋਣ ਦਿੰਦਾ, ਹੁਣ ਮਾਨ ਤਾਂ ਬਾਹਰ ਹੈ, ਹੁਣ ਕਿਉਂ ਨਹੀਂ ਕਰਦੇ ਹੈਗੇ? ਮੇਰਾ ਮਤਲਬ ਉਹਨਾਂ ਦੇ ਕੋਲ ਮੁੱਦਾ ਹੈ ਨਹੀਂ, ਉਹ ਜੜ੍ਹ ਤੱਕ ਕਦੇ ਗਏ ਨਹੀਂ, ਉਹਨਾਂ ਦਾ ਕਾਡਰ ਹੈ ਨਹੀਂਗਾ। ਉਹ ਤਾਂ ਐਵੇਂ ਕਰਦੇ ਸੀ ਕਿ ਸਾਡੀ ਹੋਂਦ ਰਹਿ ਜੇ ਤੇ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਇਲਜ਼ਾਮ ਲਾਈ ਜਾਈਏ।
ਸਰ ਮਾਨ ਸਾਹਿਬ, ਗੱਲ ਇਹ ਹੈ, ਇੱਕ ਪਾਸੇ ਪੰਥਕ ਧਿਰਾਂ ਹੋ ਗਈਆਂ ਜਿਵੇਂ ਤੁਸੀਂ ਹੈਗੇ ਆ, ਦੂਸਰੇ ਪਾਸੇ ਟਕਸਾਲੀ ਤੇ ਆਪ ਵਾਲੇ ਹੋ ਗਏ, ਤੀਸਰੇ ਪਾਸੇ ਉਹ ਜਿਹੜਾ ਜਮਹੂਰੀਅਤ ਗੱਠਜੋੜ ਹੈ, ਫਿਰ ਇਹ ਇੰਨੇ ਗੱਠਜੋੜਾਂ ਦੇ ਬਿਖਰ ਕੇ ਕਿਵੇਂ ਕਾਂਗਰਸ ਤੇ AkaliDal ਨੂੰ ਹਰਾਇਆ ਜਾ ਸਕਦਾ?
ਇਹ ਤਾਂ ਸ਼੍ਰੋਮਣੀ AkaliDal ਅੰਮ੍ਰਿਤਸਰ ਨਾ ਬੀਜੇਪੀ, ਨਾ ਕਾਂਗਰਸ, ਨਾ ਆਰਐਸਐਸ ਨਾਲ ਚੱਲਦੀ ਹੈ। ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ
ਟਕਸਾਲੀਆਂ ਤੇ AamAadmiParty ਨਾਲ ਤਾਂ ਚੱਲ ਸਕਦੀ ਸੀ, ਟਕਸਾਲੀਆਂ ਨਾਲ ਤੇ AamAadmiParty ਨਾਲ ਤਾਂ ਚੱਲ ਸਕਦੀ ਸੀ, ਤੁਸੀਂ ਉਸ ਗੱਠਜੋੜ 'ਚ ਕਿਉਂ ਨਹੀਂ ਆਏ?
ਹਾਂਜੀ, ਤੇ ਉਹ ਇਹ ਤਾਂ ਉਹਨਾਂ ਨੂੰ ਪੁੱਛੋ ਕਿ ਸਾਡੇ 'ਚ ਕੀ ਹੈ।
ਨਹੀਂ, ਤੁਸੀਂ ਇਸ ਪਾਰਟੀ ਦੇ ਸੁਪਰੀਮੋ ਆ, ਮੈਂ ਤੁਹਾਨੂੰ ਤਾਂ ਪੁੱਛਿਆ ਜੀ।
ਹਾਂ, ਕਿਉਂ ਕਰਕੇ ਸਾਨੂੰ ਜਿਵੇਂ ਜਾਤ ਪਾਤ ਹੈ ਇੰਡੀਆ ਦੇ ਵਿੱਚ, ਜਿਵੇਂ ਸ਼ੂਦਰ ਜਾਤ ਹੈ, ਸਾਨੂੰ ਸ਼ੂਦਰ ਸਮਝਦੇ ਹੈ, ਕਿਉਂ ਕਰਕੇ ਅਸੀਂ ਕੌਮ ਦੇ, ਆਪਣੀ ਕੌਮ ਤੇ ਪੰਜਾਬ ਦੇ ਲਈ ਖੜ੍ਹੇ ਹੈ, ਸਮਝ ਗਏ? ਸਾਨੂੰ ਕਹਿ ਦਿੰਦੇ ਹੈ
ਦੱਸ ਰਿਹਾ।
ਕਿ ਇਹਨਾਂ ਨਾਲ ਜੇ ਗੱਠਜੋੜ ਕਰਤਾ ਤੇ ਇੰਡੀਆ ਤੇ ਹਿੰਦੂਆਂ ਨੇ ਵੋਟਾਂ ਨਹੀਂ ਪਾਉਣੀਆਂ। ਜਦੋਂ ਅਸੀਂ ਹਿੰਦੂਆਂ ਦੀ ਵੋਟ ਲੈਂਦੇ ਹਾਂ, ਹਿੰਦੂਆਂ ਦਾ ਕਦੇ ਨੁਕਸਾਨ ਨਹੀਂ ਕੀਤਾ, ਉਹਨਾਂ ਨੂੰ ਬਚਾ ਕੇ ਰੱਖਿਆ। ਹੁਣ ਜਿਹੜੀ ਸੜਕ ਅਸੀਂ ਕੱਢਣੀ ਸੀ ਜੀਟੀ ਰੋਡ ਤਪੇ ਦੇ ਵਿੱਚੋਂ, ਉੱਥੇ ਜ਼ਿਮੀਂਦਾਰਾਂ ਦਾ ਤਾਂ ਇੰਨਾ ਫਾਇਦਾ ਨਹੀਂ ਹੋਣਾ ਸੀਗਾ। ਇਹ ਤਾਂ ਇਹਨਾਂ ਦੇ ਕੋਲ ਟੈਕਸੀਆਂ ਆ ਜਾਂਦੀਆਂ, ਢਾਬੇ ਚਲਾ ਦਿੰਦੇ, ਸਾਰਾ ਕੁਛ। ਫਾਇਦਾ ਤਾਂ ਵਪਾਰੀਆਂ ਦਾ ਹੋਣਾ। ਵਪਾਰੀ ਕੌਣ ਹੈ? ਹਿੰਦੂ ਹੈ।
ਨਹੀਂ, ਹੁਣ ਤਾਂ ਸਾਰੀ ਹੈ ਜੀ, ਮਿਲਗੋਭਾ ਹੋ ਗਿਆ ਹੁਣ ਤਾਂ।
ਨਹੀਂ ਨਹੀਂ, ਐ ਨਹੀਂ ਹੈ।